ਜਦੋਂ ਤੱਕ ਅਸੀਂ ਪਹੁੰਚੇ ਹਾਂ, ਇਹ ਸੜਕ ਤੇ ਹੀ ਪਏ ਸੀ ਦੋਨੋਂ ਜਾਣੇ। ਇੱਕ ਤਾਂ ਬਿਲਕੁਲ ਰੋਡ ਦੇ ਵਿਚਕਾਰ ਪਿਆ ਸੀਗਾ, ਉਹਨੂੰ ਅਸੀਂ ਚੱਕ ਕੇ ਸਾਈਡ ਤੇ ਰੱਖਿਆ।
ਪਤਾ ਨਹੀਂ ਕਿਹਦੇ ਨਾਲ ਵੱਜੀ ਹੈ, ਕਿਹਦੇ ਨਾਲ ਨਹੀਂ।
ਕਿਹੜੀ ਜਗ੍ਹਾ ਬਸਤੀ ਚੌਂਕ ਦੇ ਵਿੱਚ?
ਜਦੋਂ ਅਸੀਂ ਅ, ਸਿੱਖਿਆ ਦੇ ਬਾਹਰ, ਸਿੱਖਿਆ ਤੋਂ ਬਸਤੀ ਚੜ੍ਹਦੇ ਨਾ ਸ਼ਿਵਪੁਰੀ ਜਲੰਧਰ ਬਾਈਪਾਸ ਨੂੰ, ਉਹਦੇ ਬਾਹਰ ਥੋੜਾ ਪੈਟਰੋਲ ਪੰਪ ਦੇ ਉੱਪਰ ਇੱਕ ਲੜਕੀ ਦੇ ਇੱਥੇ ਹੱਡੀ ਬਾਹਰ ਆ ਗਈ ਹੈ, ਦੂਸਰੇ ਦਾ ਵੀ ਫੇਸ
ਵੀ ਕਾਫੀ ਜ਼ਿਆਦਾ ਇੰਜਰਡ ਨੇ।
ਦੋਨਾਂ ਦੇ ਸਿਰ ਸੀਰੀਅਸ ਹੈਗੀ ਹੈ।
ਜੋ ਸਾਨੂੰ ਮਿਲਿਆ ਸਾਧਨ, ਅਸੀਂ ਆਟੋ ਤੇ ਰੱਖ ਕੇ ਇਹਨਾਂ ਨੂੰ ਫਟਾਫਟ ਇੱਥੇ ਲੈ ਕੇ ਆਏ ਆ, ਅੰਦਰ ਐਡਮਿਟ ਕਰਾਤਾ। ਦੋਨਾਂ ਦੇ ਸਿਰ ਤੇ ਸੱਟਾਂ ਲੱਗੀਆਂ ਹੋਈਆਂ ਜ਼ਿਆਦਾ।
Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੂਮਬੇਰੀ। ਰਾਹਗੀਰਾਂ ਨੇ ਦੋ ਨੌਜਵਾਨਾਂ ਦੀ ਬਚਾਈ ਜਾਨ। ਤਸਵੀਰਾਂ ਇਹ ਲੁਧਿਆਣਾ ਦੇ ਸਿਵਲ ਹਸਪਤਾਲ ਦੀਆਂ ਨੇ, ਐਮਰਜੈਂਸੀ ਦੇ, ਜਿੱਥੇ ਕਿ ਅ, ਚਾਰ ਨੌਜਵਾਨ ਜਿਹੜੇ ਕੀ ਹੈ ਦੋ ਅਣਪਛਾਤੇ ਨ- ਵਿਅਕਤੀ ਦੀ ਜਿਹੜੀ ਹੈ ਜਾਨ ਬਚਾਉਂਦੇ ਆ। ਮਾਮਲਾ ਕੀ ਹੈ? ਮਾਮਲਾ ਇਹ ਦੱਸ ਦਿੰਦੇ ਆ ਕਿ ਕੀ ਹੋਇਆ ਕੀ ਸੀਗਾ। ਐਕਸੀਡੈਂਟ ਦਾ ਮਾਮਲਾ ਜਿਹੜਾ ਕੀ ਹੈ ਦੱਸਿਆ ਜਾ ਰਿਹਾ, ਐਕਸੀਡੈਂਟ ਹੋਇਆ ਸੀਗਾ। ਪੀਰੂ ਜਿਹੜੇ ਦੋ ਨੌਜਵਾਨ ਨੇ ਉਹ ਪੀਰੂ ਮਹੱਲੇ ਸਲੇਮ ਟਾਬਰੀ ਦੇ ਰਹਿਣ ਵਾਲੇ ਨੇ। ਇਹ ਦੱਸਿਆ ਜਾ ਰਿਹਾ ਕਿ ਜ- ਦੱਸਿਆ ਜਾ ਰਿਹਾ ਕਿ ਮੋਟਰਸਾਈਕਲ ਤੋਂ ਜਾ ਰਹੇ ਸੀ ਕਿਤੇ ਤੇ ਕਿ- ਕੋਈ ਅਣਪਛਾਤੇ ਵਾਹਨ ਨੇ ਜਿਹੜਾ ਕੀ ਆ ਫੇਟ ਮਾਰਦਾ। ਫੇਟ ਮਾਰਨ ਤੋਂ ਬਾਅਦ ਜਿਹੜਾ ਕੀ ਹੈ ਬੁਰੀ ਤਰ੍ਹਾਂ ਜਿਹੜਾ ਉਹਨਾਂ ਦਾ ਜਿਹੜਾ ਕਿ ਐਕਸੀਡੈਂਟ ਹੁੰਦਾ ਤੇ ਉਸ ਤੋਂ ਬਾਅਦ ਰਾਹਗੀਰੀ ਜਿਹੜੇ ਕੀ ਉਹਨਾਂ ਨੂੰ ਲੈ ਕੇ ਆਉਂਦੇ ਨੇ ਸਿਵਲ ਹਸਪਤਾਲ ਦੇ ਵਿੱਚ, ਜਿਹੜਾ ਕਿ ਉਹਨਾਂ ਪਰਿਵਾਰ ਮੈਂਬਰਾਂ ਨੂੰ ਇਤਲਾਹ ਦਿੱਤੀ ਜਾਂਦੀ।
ਅਸੀਂ ਡਿਨਰ ਕਰਕੇ ਆ ਰਹੇ ਸੀ ਬਸਤੀ ਚੌਂਕ ਦੇ ਵਿੱਚ ਅਸੀਂ ਦੇਖਿਆ ਕਿ ਐਕਸੀਡੈਂਟ ਹੋਇਆ ਪਿਆ ਸੀਗਾ।
ਜੀ। ਜੀ।
ਕਾਫੀ ਪਬਲਿਕ ਇਕੱਠੀ ਹੋਈ ਹੋਈ ਸੀ। ਐਂਬੂਲੈਂਸ ਉਹਨਾਂ ਕੋਲ ਹਲੇ ਟਾਈਮ ਨਹੀਂ ਸੀ, ਅੱਧਾ ਘੰਟਾ ਪੌਣਾ ਘੰਟਾ ਲੱਗਣਾ ਸੀਗਾ।
ਜੀ।
ਤੇ ਮੇਰੇ ਦੋਸਤ ਇਹ ਵੀ ਉੱਥੇ ਖੜੇ ਸੀਗੇ। ਇਹ ਕਹਿੰਦੇ, ਯਾਰ ਕੋਈ ਆਟੋ ਵਾਲਾ ਰੋਕ ਲਓ, ਅਸੀਂ ਲੈ ਜਾਂਦੇ ਹਾਂ। ਅਸੀਂ ਇੱਕ ਆਟੋ ਵਾਲਾ ਰੋਕਿਆ, ਉਹ ਵੀ ਮੰਨ ਗਿਆ ਵਿਚਾਰਾ। ਅਸੀਂ ਸਾਰਿਆਂ ਨੇ ਚੱਕਿਆ, ਨਾਲ ਲੈ ਜਾਂਦਾ ਬੱਚੇ ਨੂੰ।
ਤੇ ਇਹਨਾਂ ਦਾ ਭਾਜੀ ਐਕਸੀਡੈਂਟ ਹੋਇਆ ਕਿਵੇਂ, ਕਿਹੜੀ ਜਗ੍ਹਾ ਤੇ?
ਪਬਲਿਕ ਦਾ ਜੋ ਵਿਊ ਹੈ ਜੀ, ਉਹ ਕਹਿੰਦੇ ਕਿ ਇਹ ਰੋਡ ਕ੍ਰੋਸ ਕਰ ਰਹੇ ਸੀ।
ਤੇ ਪੈਦਲ ਹੀ ਸੀਗੇ?
ਹਾਂ, ਪਤਾ ਨਹੀਂ ਕਿਹਦੇ ਨਾਲ ਵੱਜੀ ਹੈ, ਕਿਹਦੇ ਨਾਲ ਨਹੀਂ।
ਕਿਹੜੀ ਜਗ੍ਹਾ ਬਸਤੀ ਚੌਂਕ ਦੇ ਵਿੱਚ?
ਜਦੋਂ ਅਸੀਂ ਅ, ਸਿੱਖਿਆ ਦੇ ਬਾਹਰ, ਸਿੱਖਿਆ ਤੋਂ ਬਸਤੀ ਚੜ੍ਹਦੇ ਨਾ ਸ਼ਿਵਪੁਰੀ ਜਲੰਧਰ ਬਾਈਪਾਸ ਨੂੰ, ਉਹਦੇ ਬਾਹਰ ਥੋੜਾ ਪੈਟਰੋਲ ਪੰਪ ਦੇ ਆਪੋਜ਼ਿਟ।
ਸਰ, ਇਹ ਦੋਨਾਂ ਦਾ ਕੁਝ ਪਹਿਚਾਨ, ਕੋਈ ਨਾਮ ਪਤਾ ਚੱਲਿਆ ਹੋਵੇ?
ਇੱਕ ਲੜਕੇ ਦਾ ਮੋਬਾਈਲ ਤੇ ਫੋਨ ਆਇਆ ਸੀਗਾ, ਉਹ ਸਲੇਮ ਟਾਬਰੀ ਦਾ ਜੀ।
ਅੱਛਾ।
ਦੂਸਰੇ ਦਾ ਪਤਾ ਨਹੀਂ।
ਨਾਮ ਨੂਮ ਕੁਝ?
ਨਹੀਂ ਨਹੀਂ ਕੁਛ ਨਾ।
ਇਹ ਕਿੰਨੇ ਕੁ ਵਜੇ ਦੀ ਘਟਨਾ ਸਰ?
ਇਹ ਅੱਧਾ ਘੰਟਾ ਪਹਿਲਾਂ ਹੋਈ ਹੈ ਜੀ ਬਸ।
ਔਰ ਇਹ ਸਰ ਹੁਣ ਇਹਨਾਂ ਦੇ ਸੱਟਾਂ ਕਿੱਥੇ ਕੁ ਲੱਗੀਆਂ ਨੇ?
ਇੱਕ ਲੜਕੀ ਦੇ ਇੱਥੇ ਹੱਡੀ ਬਾਹਰ ਆ ਗਈ ਹੈ, ਦੂਸਰੇ ਦਾ ਵੀ ਫੇਸ
ਵੀ ਕਾਫੀ ਜ਼ਿਆਦਾ ਇੰਜਰਡ ਨੇ।
ਦੋਨਾਂ ਦੇ ਸਿਰ ਸੀਰੀਅਸ ਹੈਗੀ ਹੈ।
ਕਿੰਨੇ ਕੁ ਦੇਰ ਪਏ ਰਹੇ ਉੱਥੇ ਮਤਲਬ ਹੈ?
ਮੈਂ ਜਦੋਂ ਦੇਖਿਆ ਜੀ, ਫੈਮਿਲੀ ਨੂੰ ਮੈਂ ਆਟੋ ਕਰਾ ਕੇ ਘਰ ਭੇਜਤਾ, ਇਹਨਾਂ ਨੂੰ ਆਪਾਂ ਨਾਲੇ ਚੱਕ ਲਿਆ। ਦੋ ਦੋਸਤ ਮੇਰੇ ਨਾਲ ਸੀਗੇ, ਇਹਨਾਂ ਨੇ ਹੈਲਪ ਕੀਤੀ, ਆਪਾਂ ਲੈ ਆਂਦੇ।
ਹੁਣ ਡਾਕਟਰ ਸਾਹਿਬ ਨੇ ਕਿਹਾ ਕੁਛ ਤੁਹਾਨੂੰ?
ਉਹ ਕਹਿੰਦੇ ਕਿ ਇਹਨਾਂ ਨੂੰ ਅੱਗੇ ਰੈਫਰ ਕਰਨਾ ਪੈਣਾ, ਐਮਰਜੈਂਸੀ ਹੈ, ਸੀਰੀਅਸ।
ਠੀਕ ਸਰ।
ਠੀਕ ਹੈ ਜੀ, thank you.
ਕੁਝ ਪਤਾ ਲੱਗਿਆ ਕਿਹੜੇ ਵਾਹਨ ਦੇ ਨਾਲ?
ਨੋ, ਇੱਧਰ ਕੋਈ
ਦੇਖੋ ਜੀ, ਜਦੋਂ ਤੱਕ ਅਸੀਂ ਆਏ ਆ ਤਦ ਤੱਕ।
ਕੀ ਨਾਮ ਤੁਹਾਡਾ?
ਮੇਰਾ ਨਾਮ ਹਰਮੀਤ ਸਿੰਘ ਹੈ। ਜਦੋਂ ਤੱਕ ਅਸੀਂ ਪਹੁੰਚੇ ਆ, ਇਹ ਸੜਕ ਤੇ ਹੀ ਪਏ ਸੀ ਦੋਨੋਂ ਜਾਣੇ। ਇੱਕ ਤਾਂ ਬਿਲਕੁਲ ਰੋਡ ਦੇ ਵਿਚਕਾਰ ਪਿਆ ਸੀਗਾ, ਉਹਨੂੰ ਅਸੀਂ ਚੱਕ ਕੇ ਸਾਈਡ ਤੇ ਰੱਖਿਆ। ਉਸ ਤੋਂ ਬਾਅਦ ਐਂਬੂਲੈਂਸ ਨੂੰ ਫੋਨ ਕੀਤਾ, ਉਹ ਕਹਿੰਦੇ ਟਾਈਮ ਲੱਗ ਜਾਣਾ ਆਉਣ ਤੋਂ। ਫਿਰ ਅਸੀਂ ਜੋ ਸਾਨੂੰ ਮਿਲਿਆ ਸਾਧਨ, ਅਸੀਂ ਆਟੋ ਤੇ ਰੱਖ ਕੇ ਇਹਨਾਂ ਨੂੰ ਫਟਾਫਟ ਇੱਥੇ ਲੈ ਕੇ ਆਏ ਆ, ਅੰਦਰ ਐਡਮਿਟ ਕਰਾਤਾ। ਦੋਨਾਂ ਦੇ ਸਿਰ ਤੇ ਸੱਟਾਂ ਲੱਗੀਆਂ ਹੋਈਆਂ ਜ਼ਿਆਦਾ।
ਆਈਡੀ ਪ੍ਰੂਫ ਮਿਲਿਆ ਕੁਝ?
ਨਹੀਂ, ਇਹਨਾਂ ਦਾ ਫੋਨ ਮਿਲਿਆ ਸੀ, ਫੋਨ ਅੰਦਰ ਡਾਕਟਰ ਸਾਹਿਬ ਨੂੰ ਜਮ੍ਹਾਂ ਕਰਾਤਾ ਹੋਇਆ। ਬਾਕੀ ਇਹਨਾਂ ਦੇ ਘਰਦਿਆਂ ਨੂੰ ਇਨਫੋਰਮੇਸ਼ਨ ਦੇਤੀ, ਉਹ ਆ ਜਾਣਗੇ।
ਤੇ ਹੁਣ ਪਰਿਵਾਰਕ ਮੈਂਬਰ ਜਿਹੜਾ ਕੀ ਹੈ ਆ ਸਿਵਲ ਹਸਪਤਾਲ ਦੇ ਵਿੱਚ ਆਉਂਦੇ ਨੇ ਤੇ ਉਸ ਤੋਂ ਬਾਅਦ ਜਿਹੜਾ ਕੀ ਆ ਉਹਨਾਂ ਦਾ ਇਲਾਜ ਹੁੰਦਾ ਵਾ। ਇਲਾਜ ਹੋਣ ਤੋਂ ਬਾਅਦ ਜਿਹੜਾ ਕੀ ਆ ਉਹਨਾਂ ਨੂੰ ਰੈਫਰ ਕੀਤਾ ਜਾਂਦਾ ਵਾ। ਇਸ ਤਸਵੀਰਾਂ ਨੇ ਸੰਵੇਦਨਾ ਜਿਹੜੀ ਕੀ ਆ ਉਹਨਾਂ ਨੂੰ ਬੁਲਾਈ ਹੋਈ ਹੈ ਤੇ ਹੁਣ ਸੰਵੇ ਸੰਵੇਦਨਾ ਦੇ ਵਿੱਚ ਜਿਹੜਾ ਕੀ ਹੈ ਦੂਜੇ ਹਸਪਤਾਲ ਦੇ ਵਿੱਚ ਜਿਹੜਾ ਕੀ ਉਹਨਾਂ ਨੂੰ ਰੈਫਰ ਕੀਤਾ ਗਿਆ ਵਾ। ਇਲਾਜ ਜਿਹੜਾ ਕੀ ਆ ਉਹਨਾਂ ਦਾ ਚੰਗੀ ਤਰ੍ਹਾਂ ਕਰਾਇਆ ਜਾਏਗਾ ਤੇ ਹੁਣ ਆ, ਤੇ ਹੁਣ ਜਲਦ ਹੀ ਡਾਕਟਰ ਅਤੇ ਉਹਨਾਂ ਦੇ ਜਿਹੜਾ ਕੀ ਆ ਗੰਭੀਰ ਸੱਟਾਂ ਲੱਗੀਆਂ ਨੇ। ਤੇ ਜੁੜੇ ਰਹੋ Ludhiana Live ਦੇ ਨਾਲ। ਧਰਮਪਾਲ ਦਾ ਯੂਮ ਰਿਪੋਰਟ। ਧੰਨਵਾਦ।